Punjab ਵਿੱਚ ਨਸ਼ਿਆਂ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਜ਼ਿਲ੍ਹਾ ਮੁਕਤਸਰ ਦੀ ਪੁਲਿਸ ਨੇ ਤਿਕੋਨੀ ਨੇੜੇ ਪੁਰਾਣਾ ਅਜੀਤ ਸਿਨੇਮਾ ਬਠਿੰਡਾ ਰੋਡ ਤੋਂ ਇੱਕ ਮਹਿਲਾ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਮੁਤਾਬਕ ਇਸ ਮਹਿਲਾ ਕੋਲੋਂ ਅੱਧਾ ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ। ਮਹਿਲਾ ਦੀ ਪਹਿਚਾਣ ਰੁਚੀਰਾ ਚੱਕਰਵਰਤੀ ਵਜੋਂ ਹੋਈ ਹੈ ਅਤੇ ਉਹ ਸਿਲੀਗੁੜੀ, ਗ੍ਰੇਟਰ ਨੋਇਡਾ ਦੀ ਰਹਿਣ ਵਾਲੀ ਹੈ। ਜਾਣਕਾਰੀ ਮੁਤਾਬਕ ਪੁਲਿਸ ਨੂੰ ਵੇਖ ਕੇ ਇਸ ਮਹਿਲਾ ਨੇ ਪਿੱਛੇ ਮੁੜਨ ਦੀ ਕੋਸ਼ਿਸ਼ ਕੀਤੀ ਸੀ, ਜਿਸ ਕਰਕੇ ਪੁਲਿਸ ਨੇ ਸ਼ੱਕ ਦੇ ਆਧਾਰ ਤੇ ਜਦ ਇਸ ਦੀ ਤਲਾਸ਼ੀ ਲਈ ਤਾਂ ਇਸ ਦੇ ਪਰਸ ਚੋਂ 500 ਗ੍ਰਾਮ ਹੈਰੋਇਨ ਬਰਾਮਦ ਹੋਈ। ਪੁਲਿਸ ਨੇ ਇਸ ਮਹਿਲਾ ਦੇ ਖਿਲਾਫ NDPS act ਤਹਿਤ ਮਾਮਲਾ ਦਰਜ ਕਰ ਲਿਆ ਹੈ। ਪੁੱਛਗਿੱਛ ਵਿੱਚ ਉਸਨੇ ਦੱਸਿਆ ਹੈ ਕਿ ਡੈਨਿਸ ਨਾਂ ਦੇ ਅਫਰੀਕੀ ਵਿਅਕਤੀ ਤੋਂ ਇਹ ਹੈਰੋਇਨ ਮੈਟਰੋ ਸਟੂਨ ਕਾਰਪੋਰਨ ਨੋਇਡਾ ਤੋਂ ਖਰੀਦੀ ਗਈ ਸੀ ਅਤੇ ਅੱਗੇ ਇਸ ਨੂੰ ਮੁਕਤਸਰ ਵਿੱਚ ਕਿਸੇ ਵਿਅਕਤੀ ਨੂੰ ਵੇਚਿਆ ਜਾਣਾ ਸੀ। ਫਿਲਹਾਲ ਇਸ ਬਾਰੇ ਤਫਤੀਸ਼ ਜਾਰੀ ਹੈ।
ਹਾਂਜੀ, ਅੱਜ ਨਾ ਜੀ ਮੁਕਤਸਰ ਪੁਲਿਸ ਨੂੰ ਇੱਕ ਰੁਚੀਰਾ ਚੱਕਰਵਰਤੀ ਜਿਹੜੀ ਹੈਗੀ ਹੈ, ਵੈਸਟ ਬੰਗਾਲ ਨੂੰ ਬਿਲੋਂਗ ਕਰਦੀ ਹੈ, ਅੱਜ ਅਰੈਸਟ ਕੀਤੀ ਹੈਗੀ ਹੈ। ਇਹਦੇ ਵਿੱਚ ਸਿਟੀ ਸਾਡੇ SHO, ਸਾਡੇ DSP Muktsar, ਇਹਨਾਂ ਦੀ ਹਾਜ਼ਰੀ ਦੇ ਵਿੱਚ ਅੱਜ ਇਹਨੂੰ ਉੱਥੇ ਸ਼ਹਿਰ ਦੇ ਵਿੱਚ ਅਰੈਸਟ ਕੀਤਾ ਤਿਕੌਣੀ ਰੋਡ ਦੇ ਕੋਲ। 500 ਗ੍ਰਾਮ ਇਹਦੇ ਕੋਲੋਂ ਹੀਰੋਇਨ ਜਿਹੜੀ ਹੈਗੀ ਹੈ ਮਿਲੀ ਹੈਗੀ ਸਾਨੂੰ। ਇਹ ਲੇਡੀ ਗ੍ਰੇਟਰ ਨੋਇਡਾ ਦੀ ਰਹਿਣ ਵਾਲੀ, ਪਿੱਛੋਂ ਇਹ ਹਾਲ ਉੱਥੇ ਗ੍ਰੇਟਰ ਨੋਇਡਾ ਦੇ ਵਿੱਚ ਹੈ, ਪਿੱਛੋਂ ਇਹ ਵੈਸਟ ਬੰਗਾਲ ਨੂੰ ਬਿਲੋਂਗ ਕਰਦੀ ਹੈ ਔਰ ਇਹ ਉੱਥੋਂ ਲੈ ਕੇ ਆਈ ਸੀਗੀ ਦਿੱਲੀ ਤੋਂ। ਇਹ ਜਿਹੜੀ ਹੈਗੀ ਹੈ ਇੱਥੇ ਉੱਥੇ ਡੈਨਿਸ ਨਾਂ ਦਾ ਬੰਦਾ, ਜੋ ਇਹਦੀ ਗੱਲਬਾਤ ਤੋਂ ਪੁੱਛਗਿੱਛ ਤੋਂ ਪਤਾ ਲੱਗਾ ਹਾਲੇ ਤਾਂ, ਕਿਉਂਕਿ ਹਾਲੇ ਅਰੈਸਟ ਕੀਤਾ ਅੱਜ ਇਹਨੂੰ, ਤਾਂ ਫਰਦਰ ਹੋਰ ਪੁੱਛਗਿੱਛ ਕਰਾਂਗੇ ਤਾਂ ਅੱਗੇ ਡਿਟੇਲ ਪਤਾ ਲੱਗਣਗੀਆਂ। ਉਹ ਅਫਰੀਕਨ ਹੈਗਾ ਨੈਸ਼ਨਲਿਸਟ, ਜਿਹੜੇ ਇਹਨੂੰ ਇਹ ਦੇ ਕੇ ਇੱਥੇ ਲੈ ਕੇ ਆਈ ਹੈ ਔਰ ਇਹ ਡਰੱਗਸ ਦਾ ਕੰਮ ਜਿਹੜਾ ਹੈਗਾ ਇੱਥੇ ਸੇਲ ਕਰਦੇ ਆ ਕੇ, ਔਰ ਇਹ ਅੱਜ ਇਹਨੂੰ ਅਸੀਂ ਅਰੈਸਟ ਕੀਤਾ ਹੈਗਾ।
ਸਰ, ਇਹ ਕਿੱਥੇ ਲੈ ਕੇ ਜਾ ਰਹੇ ਸੀ?
ਹਾਂਜੀ, ਇਹ ਮੁਕਤਸਰ 'ਚ, ਇੱਥੇ ਮੁਕਤਸਰ ਆਈ ਸੀ, ਮੁਕਤਸਰ 'ਚ ਇਹਨੇ ਫਰਦਰ ਅੱਗੇ ਜਿਹੜਾ ਹੈਗਾ ਇਹਨੂੰ ਜਿਹੜੀ ਹੈਗੀ ਕੰਸਾਈਨਮੈਂਟ ਨੂੰ ਅੱਗੇ ਦੇਣਾ ਸੀਗਾ।
ਇਹ ਲੈ ਕੇ ਕਿੱਥੇ? ਇਹ ਸਰ
ਸੋ ਇਹ ਅਸੀਂ ਉੱਥੇ ਮੌਕੇ 'ਤੇ ਸਾਡੇ SHO checking ਦੇ ਦੌਰਾਨ ਇਹਦੀ ਜਿਹੜੀ ਹੈਗੀ ਇਹਨੂੰ ਫੜਿਆ ਔਰ ਫਿਰ ਇਹਦੇ ਮੌਕੇ ਦੇ ਉੱਤੇ ਸਾਰੀ ਜਿਹੜੀ ਹੈਗੀ ਆ ਜਦੋਂ ਆਪਣੀ ਇਨਵੈਸਟੀਗੇਸ਼ਨ ਕੀਤੀ ਤਾਂ ਉੱਥੋਂ ਸਾਡੇ DSP Muktsar ਮੌਕੇ 'ਤੇ ਗਏ ਤਾਂ ਇੱਥੇ ਇਹਦੇ ਕੋਲੋਂ ਜਿਹੜੀ ਹੈਗੀ ਹੈ ਇਹ 500 ਗ੍ਰਾਮ।
Bureau report, Punjab today.